ਬੇਬੇ, ਮੇਰੇ ਘਰ ਵਾਲਾ ਮੈਨੂੰ ਵਾਰ-ਵਾਰ ਫੋਨ ਕਰੀ ਜਾਂਦਾ ਤੇ ਕਹੀ ਜਾਂਦਾ ਪਿੰਡ ਵਾਪਸ ਆ ਜਾ।
ਨਹੀਂ, ਉਹਨੂੰ ਠੋਕ ਕੇ ਜਵਾਬ ਦੇ ਦੇ, ਉਹਨੂੰ ਕਹਦੇ ਮੈਂ ਨਹੀਂ ਆਉਣਾ।
ਬੇਬੇ, ਮੈਂ ਉਹਨੂੰ ਪੰਜਾਹ ਵਾਰੀ ਕਹਿਤਾ ਮੈਂ ਨਹੀਂ ਆਉਣਾ, ਉਹ ਤਾਂ ਤਰਲੇ ਕਰੀ ਜਾਂਦਾ। ਮੈਨੂੰ ਹੁਣ ਇਹ ਡਰ ਲੱਗਾ ਪਿਆ ਵੀ ਫੋਨ ਤਾਂ ਮੈਂ ਉਹਦਾ ਚੱਕਦੀ ਨਹੀਂ, ਕਿਤੇ ਆਪ ਹੀ ਗੱਡੀ ਚੱਕ ਕੇ ਇੱਥੇ ਨਾ ਆ ਜੇ।
ਕੋਈ ਨਹੀਂ, ਉਹਨੂੰ ਆ ਜਾਂਦੇ, ਮੈਂ ਦਿਆਂਗੀ ਉਹਨੂੰ ਪ੍ਰਸ਼ਾਦ।
ਉਹ ਛੇ ਮਹੀਨੇ ਹੋ ਗਏ ਤੈਨੂੰ ਇੱਥੇ ਬੈਠੀ ਨੂੰ, ਨਾ ਤੂੰ ਮੇਰਾ ਫੋਨ ਚੱਕਦੀ ਐ। ਚੱਲ ਪਿੰਡ ਚੱਲੀਏ।
ਵੈਸੇ ਨਹੀਂ ਕੁੜੀ ਟੋਰਨੀ, ਸਾਡੇ ਘਰੋਂ ਦਫਾ ਹੋ ਜਾ।
ਮੈਂ ਤੈਨੂੰ ਪੰਜਾਹ ਵਾਰੀ ਕਹਿਤਾ ਫੋਨ ਤੇ ਮੈਂ ਨਹੀਂ ਆਉਣਾ, ਨਹੀਂ ਆਉਣਾ। ਤੇਰੀ ਮਾਂ ਪਤਾ ਮੇਰੇ ਨਾਲ ਕਿੰਨਾ ਲੜਦੀ ਆ, ਤੂੰ ਅੱਜ ਫੇਰ ਆ ਗਿਆ ਮੂੰਹ ਚੱਕ ਕੇ।
ਉਹ ਲੜਾਈਆਂ ਕਿਹਦੇ ਘਰੇ ਨਹੀਂ ਹੁੰਦੀਆਂ? ਜਿੱਥੇ ਦੋ ਭਾਂਡੇ ਹੁੰਦੇ ਨੇ ਖੜਕਦੇ ਹੀ ਹੁੰਦੇ ਨੇ। ਨਾਲੇ ਤੂੰ ਘੱਟ ਕਰਦੀ ਐ ਸਾਡੇ ਨਾਲ, ਚੁੱਪ ਕਰਕੇ ਗੱਡੀ ਤੇ ਬਹਿ ਜਾ।
ਵੇ ਮੇਰੀ ਪੱਥਰ ਤੇ ਲੀਕ ਏ, ਮੈਂ ਨਹੀਂ ਕੁੜੀ ਟੋਰਨੀ।
ਅੱਛਾ, ਹੁਣ ਫਿਰ ਪੱਕਾ ਨਹੀਂ ਕੁੜੀ ਤੁਸੀਂ ਤੋਰਨੀ?
ਹਾਏ ਮੈਂ ਮਰ ਜਾ ਬੇਬੇ, ਜੇਬ 'ਚ ਪੈਟਰੋਲ ਪਾਈ ਫਿਰਦਾ, ਮੈਨੂੰ ਲੱਗਦਾ ਆਪਦੇ ਉੱਤੇ ਸੜਕ ਕੇ ਅੱਗ ਲਾਊਗਾ।
ਨਹੀਂ, ਤੂੰ ਆਪ ਤਾਂ ਮਰਨਾ, ਤੂੰ ਸਾਨੂੰ ਵੀ ਨਾਲ ਮਾਰੇਂਗੀ। ਜਾ ਟੁਰ ਜਾ ਉਹਦੇ ਨਾਲ।
ਚਲੋ ਜੀ, ਚੱਲੀਏ ਆਪਣੇ ਘਰੇ।
ਓਏ ਹੁਣ ਤੈਨੂੰ ਕੀ ਹੋ ਗਿਆ?
ਮੈਂ ਤਾਂ ਤੁਹਾਡੇ ਨਾਲ ਮਜ਼ਾਕ ਕਰਦੀ ਸੀ, ਉਹ ਤਾਂ ਮੇਰਾ ਆਪਦਾ ਘਰ ਆ ਜੀ। ਜੇ ਮੈਂ ਉੱਥੇ ਨਾ ਜਾਊਂਗੀ, ਹੋਰ ਮੈਂ ਕਿੱਥੇ ਜਾਊਂਗੀ?
ਚੱਲ ਫਿਰ।
ਜੀ, ਆਹ ਤੇਲ ਤੁਸੀਂ ਗੱਡੀ 'ਚ ਪਾਉਣ ਨੂੰ ਲਿਆਂਦਾ ਜੀ?
ਤੇ ਹੋਰ ਕਿੱਥੇ ਪਾਉਣਾ ਸੀ? ਉਹ ਜਦੋਂ ਮੈਂ ਇੱਥੇ ਗੱਡੀ ਲੈ ਕੇ ਆਉਣਾ, ਤੇਰਾ ਭਰਾ ਸਾਰਾ ਤੇਲ ਫੂਕ ਦਿੰਦਾ, ਤਾਂ ਕਰਕੇ ਮੈਂ ਗੱਡੀ 'ਚ ਪੂਰਾ ਸੂਰਾ ਤੇਲ ਪਾਉਣਾ ਹੁੰਨਾ। ਹੁਣ ਆਹ ਤੇਲ ਪਾ ਕੇ ਆਪਾਂ ਘਰ ਪਹੁੰਚਦੇ ਹੋ ਜਾਂਗੇ।